ਧੁੰਦ ਨੇ ਜਿਹੜਾ ਪੂਰੇ ਖੇਤ ਨੂੰ ਢਕਿਆ ਹੋਇਆ ਤੇ ਅੱਜ ਜਿਹੜੀ ਗੱਲ ਕਰਾਂਗੇ ਉਹ ਪਤਝੜ ਵਾਲੇ ਬੂਟਿਆਂ ਬਾਰੇ ਕੁਛ ਕੁ ਅਹਿਮ ਗੱਲਾਂ ਜਿਹੜੀਆਂ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗੇ। ਪਤਝੜ ਵਾਲੇ ਬੂਟੇ ਪਹਿਲਾਂ ਕਿਹੜੇ ਕਿਹੜੇ ਹੁੰਦੇ ਹੈਗੇ, ਉਹਨਾਂ ਬਾਰੇ ਗੱਲ ਕਰਾਂਗੇ, ਕਿਹੜੀਆਂ ਉਹਨਾਂ ਦੀਆਂ ਕਿਸਮਾਂ ਲਾ ਸਕਦੇ ਉਹਨਾਂ ਬਾਰੇ ਗੱਲ ਕਰਾਂਗੇ, ਲਾਉਣ ਦੇ ਸਮੇਂ ਬਾਰੇ ਗੱਲ ਕਰਾਂਗੇ, ਲਾਉਣ ਦੇ ਤਰੀਕੇ ਬਾਰੇ ਗੱਲ ਕਰਾਂਗੇ। ਜਿਵੇਂ ਤੁਸੀਂ ਸਕਰੀਨ ਦੇ ਉੱਪਰ ਹੁਣ ਦੇਖ ਹੀ ਰਹੇ ਹੋਵੋਗੇ ਕਿ ਜਿਹੜੇ ਬੂਟਿਆਂ ਤੋਂ ਬਿਲਕੁਲ ਪੱਤੇ ਝੜੇ ਹੋਏ ਹੈਗੇ, ਇਹ ਸਾਰੇ ਪਤਝੜ ਵਾਲੇ ਬੂਟੇ ਹੈਗੇ। ਖੇਤ ਦੇ ਵਿੱਚ ਕਾਫੀ ਇਸ ਤਰ੍ਹਾਂ ਦੇ ਬੂਟੇ ਆਪਣੇ ਕੋਲ ਲੱਗੇ ਹੋਏ ਨੇ। ਇਹ ਵੱਡਾ ਬੂਟਾ ਜਿਹੜਾ ਆੜੂ ਦਾ ਗਾ, ਇਹਦੇ ਨਾਲ ਆਪਾਂ ਕਾਫੀ ਵੱਡਾ ਤਜਰਬਾ ਜਿਹੜਾ ਰਿਸਕ ਲੈ ਕੇ ਇਸ ਵਾਰ ਕੀਤਾ ਗਾ, ਕਿਉਂਕਿ ਫਲ ਬਹੁਤ ਘੱਟ ਆਉਣਾ ਸ਼ੁਰੂ ਹੋ ਗਿਆ ਸੀ ਇਹ 'ਤੇ, ਕਿਉਂ ਗਰੋਥ ਵਿਚਾਲੋਂ ਬਾਹਲੀ ਹੋ ਗਈ ਸੀ ਬੂਟੇ ਦੀ। ਉਹਦੇ ਬਾਰੇ ਵੀ ਥੋੜ੍ਹੀਆਂ ਬਹੁਤੀਆਂ ਗੱਲਾਂ ਜਿਹੜੀਆਂ ਇਸ ਵੀਡੀਓ ਦੇ ਵਿੱਚ ਕਰਾਂਗੇ। ਹੁਣ ਗੱਲ ਕਰ ਲਈਏ ਕਿ ਕਿਹੜੇ ਕਿਹੜੇ ਬੂਟੇ ਆਪਾਂ ਇਸ ਵਕਤ ਲਾ ਸਕਦੇ ਹੈਗੇ। ਆੜੂ, ਆਲੂ ਬੁਖਾਰਾ, ਨਾਸ਼ਪਤੀ ਤੇ ਇਹ ਤੋਂ ਬਿਨਾਂ ਸੇਬ ਦੀਆਂ ਕਿਸਮਾਂ, ਬਦਾਮ, ਅੰਜੀਰ, ਅਨਾਰ, ਅੰਗੂਰ, ਇਹ ਸਾਰੇ ਬੂਟੇ ਜਿਹੜੇ ਹੁਣ ਨੰਗੀ ਜੜ੍ਹ ਵਾਲੇ ਲਾਏ ਜਾ ਸਕਦੇ ਨੇਗੇ। ਇਹਨਾਂ ਦੀਆਂ ਕਿਸਮਾਂ ਦੀ ਗੱਲ ਕਰੀਏ, ਆੜੂ ਦੇ ਵਿੱਚ ਤੁਸੀਂ ਸ਼ਾਨੇ ਪੰਜਾਬ ਲਾ ਸਕਦੇ ਹੋ, ਨਾਸ਼ਪਤੀ ਦੇ ਵਿੱਚ ਪੰਜਾਬ ਨਾਖ ਲਾ ਸਕਦੇ ਹੋ ਜਿਹੜੀ ਕਿ 2008 ਕਿਸਮ ਹੈਗੀ। ਤੇ ਇਸ ਤੋਂ ਬਿਨਾਂ ਤੁਸੀਂ ਜਿਹੜਾ ਆਪਣਾ ਅਨਾਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਮਰਦੁੱਲਾ ਤੇ ਭਗਵਾਂ ਲਾ ਸਕਦੇ ਹੋ। ਸੇਬ ਦੇ ਵਿੱਚ ਜਿਹੜਾ ਤੁਸੀਂ ਆਪਣਾ ਹਰਮਨ 99, ਡੋਰਸੈਟ ਗੋਲਡਨ ਤੇ ਇਸ ਤੋਂ ਇਲਾਵਾ ਜਿਹੜਾ ਅੰਨਾ ਲਾ ਸਕਦੇ ਹੋਗੇ। ਆਲੂ ਬੁਖਾਰਾ ਜਿਹੜਾ ਜੋੜੇ ਦੇ ਵਿੱਚ ਲੱਗਦਾ ਗਾ, ਉਹਦੇ 'ਚ ਇੱਕ ਕਾਲਾ ਅੰਮ੍ਰਿਤਸਰੀ ਤੇ ਤੁਸੀਂ ਇੱਕ ਸਤਲੁਜ ਪਰਪਲ ਲਾਉਣਾ ਗਾ। ਅੰਜੀਰ ਦੇ ਵਿੱਚ ਬਰਾਊਨ ਟਰਕੀ ਤੇ ਬਰਾਊਨ ਫਿਗ ਲਾ ਸਕਦੇ ਹੋਗੇ ਤੇ ਅੰਗੂਰ ਦੇ ਵਿੱਚ ਫਲੇਮ ਸੀਡਲੈਸ। ਇਹ ਵੈਰਾਈਟੀਆਂ ਜਿਹੜੀਆਂ ਤੁਸੀਂ ਇਸ ਵਕਤ ਲਾ ਸਕਦੇ ਹੋਗੇ ਪਤਝੜ ਵਾਲੇ ਬੂਟਿਆਂ ਦੇ ਵਿੱਚ। ਤੇ ਇਹਨਾਂ ਬੂਟਿਆਂ ਨੂੰ ਜਿਵੇਂ ਹੁਣ ਲਾਉਣ ਦਾ ਸਮਾਂ ਗਾ ਤੇ ਇਹਨਾਂ ਦੀ ਕਟਾਈ ਦਾ ਵੀ ਇਹੀ ਸਮਾਂ ਤੇ ਇਹਨਾਂ ਨੂੰ ਜਿਹੜਾ ਆਪਾਂ ਕਹਿ ਲਈਏ ਵੀ ਖਾਦ ਦੇਣ ਦਾ ਵੀ ਇਹੋ ਢੁਕਵਾਂ ਸਮਾਂ ਗਾ। ਖਾਦ ਤੁਸੀਂ ਕਿੰਨੀ ਦੇਣੀ ਹੈ? ਜਿਵੇਂ ਮੰਨ ਲਓ ਆਹ ਬੂਟਾ ਖੜ੍ਹਾ ਗਾ, 3 ਸਾਲ ਦਾ ਗਾ, ਤਾਂ 30 ਕਿੱਲੋ ਰੂੜੀ ਦੀ ਖਾਦ ਵਧੀਆ ਗਲੀ ਸੜੀ ਇਹਨੂੰ ਆਪਾਂ ਪਾਵਾਂਗੇ। ਕਟਾਈ ਇਹਦੀ ਆਪਾਂ ਕਰਤੀ, ਬੋਡੋ ਪੇਂਟ ਜਿਹੜਾ ਇਹਦੇ ਤਣੇ 'ਤੇ ਆਪਾਂ ਲਾ ਦਿੱਤਾ। ਬਸ ਬੋਡੋ ਪੇਂਟ ਇਸ ਵਕਤ ਲਾਇਆ ਗਿਆ, ਥੋੜ੍ਹਾ ਜਿਹਾ ਲਹਿ ਜਾਂਦਾ ਗਾ ਕਿਉਂਕਿ ਤਰੇਲ ਬਹੁਤ ਜ਼ਿਆਦਾ ਪੈ ਰਹੀ ਹੈ। ਜਿਵੇਂ ਜਿਵੇਂ ਧੁੱਪਾਂ ਵੱਧਦੀਆਂ ਨੇ ਆਪਾਂ ਨੂੰ ਹੋ ਸਕਦਾ ਦੁਬਾਰਾ ਵੀ ਕਰਨਾ ਪੈ ਜੇ, ਪਰ ਇਹਦੇ ਨਾਲ ਲਹਿਣ ਨਾਲ ਇੱਕ ਫਾਇਦਾ ਇਹ ਹੁੰਦਾ ਕਿ ਜੜ੍ਹਾਂ ਵਿੱਚ ਜਿਹੜਾ ਬੋਡੋ ਪੇਂਟ ਲਹਿ ਕੇ ਜਾਂਦਾ ਗਾ, ਉਹ ਫੰਗੀਸਾਈਡ ਦਾ ਕੰਮ ਕਰਦਾ ਤੇ ਕਿਸੇ ਵੀ ਤਰ੍ਹਾਂ ਦੀ ਫੰਗਸ ਜਿਹੜੀ ਜੜ੍ਹਾਂ ਦੇ ਵਿੱਚ ਨਹੀਂ ਪੈਣ ਦਿੰਦਾ ਗਾ। ਸੋ ਪਤਝੜ ਵਾਲੇ ਬੂਟਿਆਂ ਦੇ ਵਿੱਚ ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਹੁੰਦਾ ਗਾ। ਬਾਕੀ ਜਿਵੇਂ ਆੜੂ ਦੀ ਕਟਾਈ ਬਾਰੇ ਗੱਲ ਕਰੀਏ ਤਾਂ ਤੁਸੀਂ ਮੋਟੇ ਟਾਹਣੇ ਲਾਹੇ ਦੇਖ ਰਹੇ ਹੋ, ਇਹ ਕੋਈ ਬਾਹਲੀ ਸਹੀ ਪ੍ਰੈਕਟਿਸ ਨਹੀਂ ਹੈਗੀ, ਯਾਨੀ ਕਿ ਵੀ ਕਿਉਂਕਿ ਆਪਾਂ ਪਹਿਲਾਂ ਬੂਟੇ ਨੂੰ ਸ਼ੇਪ ਨਹੀਂ ਦੇ ਸਕੇ ਸੀ ਉਸ ਤਰ੍ਹਾਂ ਦੀ, ਕਾਫੀ ਪੁਰਾਣਾ ਬੂਟਾ ਸੀਗਾ। ਸੋ ਹੁਣ ਥੋੜ੍ਹੀ ਜਿਹੀ ਹਾਰਡ ਕਟਿੰਗ ਕਰਕੇ ਇਹਦੀ ਬੂਟੇ ਦੀ ਇੱਥੋਂ ਲਗਭਗ ਜਿਹੜੀਆਂ 7 ਟਾਹਣੀਆਂ, ਟਾਹਣੇ ਸੀਗੇ, ਟਾਹਣੀਆਂ ਤਾਂ ਕਿਹੜੀਆਂ ਸੀਗੀਆਂ, ਉਹ ਸਾਰੀਆਂ ਵੱਢ ਕੇ ਤੇ ਬੂਟੇ ਨੂੰ ਇਸ ਤਰ੍ਹਾਂ ਬਣਾਇਆ ਗਾ, ਵਿਚਾਲੋਂ ਖੋਲ੍ਹ ਕੇ ਸਾਈਡਾਂ 'ਤੇ ਬਹੁਤ ਹਲਕੀ ਹਲਕੀ ਜਿਹੜੀ ਆਪਾਂ ਇਹਦੇ ਵੈਜੀਟੇਸ਼ਨ ਛੱਡੀ ਹੈ, ਜਿੱਥੋਂ ਕਿ ਨਵੇਂ ਫੁੱਲ ਅਤੇ ਪੱਤੇ ਨਿਕਲਣੇ ਹੈਗੇ। ਵਿਚਾਲੋਂ ਬੂਟਾ ਬਿਲਕੁਲ ਖਾਲੀ ਕੀਤਾ ਗਿਆ ਹੈਗਾ ਤਾਂ ਜੋ ਜਿਹੜੀ ਧੁੱਪ ਅਤੇ ਹਵਾ ਬੂਟੇ ਨੂੰ ਸਹੀ ਮਿਲੇ ਅਤੇ ਫਲ ਬੂਟਾ ਸਹੀ ਦੇ ਸਕੇ। ਆੜੂ ਦਾ ਫਲ ਲਗਭਗ ਜਿਹੜੀਆਂ ਨਵੀਆਂ ਟਾਹਣੀਆਂ 'ਤੇ ਆਉਂਦਾ ਹੈਗਾ, ਇੱਕ ਸਾਲ ਪੁਰਾਣੀਆਂ ਟਾਹਣੀਆਂ 'ਤੇ ਆਉਂਦਾ ਹੈਗਾ, ਅਤੇ ਜ਼ਿਆਦਾ ਟਾਹਣੀਆਂ ਰੱਖਣ ਦੇ ਨਾਲ ਫਲ ਜ਼ਿਆਦਾ ਆ ਜਾਂਦਾ ਅਤੇ ਉਹਦੇ ਨਾਲ ਕੁਆਲਿਟੀ ਨਹੀਂ ਆਪਾਂ ਨੂੰ ਵਧੀਆ ਮਿਲਦੀ। ਦੂਜਾ ਨਾਸ਼ਪਤੀ ਦੀ ਕਟਾਈ, ਉਹਦੇ ਬਾਰੇ ਵੀ ਆਪਾਂ ਪਹਿਲਾਂ ਦੱਸ ਚੁੱਕੇ ਹਾਂ, ਇਸ ਤਰੀਕੇ ਨਾਲ ਆਪਾਂ ਉਹ ਕੀਤੀ ਹੈਗੀ। ਹਰ ਸਾਲ ਜਿਹੜੇ ਨਵੇਂ ਤੋਂ ਨਵੇਂ ਟਰਾਇਲ ਆਪਣੇ ਜਿਹੜੇ ਚੱਲਦੇ ਰਹਿੰਦੇ ਹੈਗੇ, ਉਹਦੇ 'ਚੋਂ ਇਹ ਹੁੰਦਾ ਕਿ ਆਪਾਂ ਨਵੀਆਂ ਕੋਸ਼ਿਸ਼ਾਂ ਲੈ ਕੇ ਆਉਣੇ ਹੈਗੇ, ਆਪਣੇ ਪੱਧਰ 'ਤੇ ਕੁਛ ਕੁ ਤਜਰਬੇ ਵੀ ਕਰਦੇ ਹੈਗੇ, ਕੁਛ ਤਜਰਬੇ ਹੋਏ ਵੀ ਹੋਏ ਆ, ਉਹਨਾਂ 'ਤੇ ਵੀ ਕੰਮ ਕਰਦੇ ਹਾਂ। ਪਰ ਜਿਹੜਾ ਖੇਤ ਤੋਂ ਖੇਤ ਨਿਰਭਰ ਕਰਦਾ ਹੈਗਾ, ਤਰੀਕੇ ਤੋਂ ਤਰੀਕਾ ਨਿਰਭਰ ਕਰਦਾ ਵੀ ਤੁਸੀਂ ਕਿਹੜੇ ਤਰੀਕੇ ਨਾਲ ਕੰਮ ਕਰ ਰਹੇ ਹੋ। ਜਿਵੇਂ ਆਪਾਂ ਆਲੂ ਬੁਖਾਰੇ ਦੇ ਵਿੱਚ ਕਟਾਈ ਦੇ ਵਿੱਚ ਵੀ ਥੋੜ੍ਹਾ ਜਿਹਾ ਹੈਵੀ ਕਰਿਆ ਗਿਆ ਇਸ ਵਾਰੀ, ਉਹ ਚੀਜ਼ ਵੀ ਜਿਹੜੀ ਤੁਹਾਨੂੰ ਦਿਖਾਈ ਸੀ ਆਪਾਂ ਪਹਿਲਾਂ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਆਲੂ ਬੁਖਾਰੇ ਦਾ ਬੂਟਾ, ਉਹਦੀ ਕਟਾਈ ਕਿਸ ਤਰੀਕੇ ਨਾਲ ਕੀਤੀ ਗਈ ਹੈਗੀ। ਸੋ ਇਹ ਸੀ ਕਿ ਪਤਝੜ ਵਾਲੇ ਬੂਟੇ ਲਾਉਣ ਦਾ ਸਮਾਂ ਵੀ ਢੁਕਵਾਂ ਗਾ, ਕੱਟਣ ਦਾ ਸਮਾਂ ਵੀ ਢੁਕਵਾਂ ਅਤੇ ਖਾਦ ਪਾਉਣ ਦਾ ਵੀ ਜਿਹੜਾ ਸਮਾਂ ਬਿਲਕੁਲ ਢੁਕਵਾਂ ਚੱਲ ਰਿਹਾ ਹੈਗਾ। ਬਾਕੀ ਵੈਰਾਈਟੀਆਂ ਬਾਰੇ ਆਪਾਂ ਦੱਸ ਚੁੱਕੇ ਹਾਂ, ਜੇਕਰ ਤੁਹਾਨੂੰ ਆਪਣੇ ਨੇੜਿਓਂ ਕਿਤੋਂ ਮਿਲਦੀਆਂ ਤਾਂ ਲੈ ਕੇ ਲਾ ਸਕਦੇ ਹੋ। ਸਾਡੇ ਕੋਲ ਵੀ ਜਿਹੜੀਆਂ ਇਹ ਵੈਰਾਈਟੀਆਂ ਫਾਰਮ ਦੇ ਉੱਪਰ ਮੌਜੂਦ ਹਨ, ਜੇ ਤੁਸੀਂ ਸਾਡੇ ਨੇੜੇ ਹੋ ਤਾਂ ਸਾਨੂੰ ਸੰਪਰਕ ਕਰਕੇ ਜਿਹੜਾ ਸਾਡੇ ਕੋਲੋਂ ਵੀ ਇਹ ਵੈਰਾਈਟੀਆਂ ਲੈ ਕੇ ਲਾ ਸਕਦੇ ਹੋ। ਇਹ ਆਪਾਂ ਜਿਹੜਾ ਆਲੂ ਬੁਖਾਰੇ ਦਾ ਪੀਲੇ ਰੰਗ ਦਾ ਬੂਟਾ ਹੈਗਾ, ਪੀਲੇ ਆਲੂ ਬੁਖਾਰੇ ਆਉਂਦੇ ਆ ਤੇ ਟਰਾਇਲ ਚੱਲ ਰਹੇ ਆ ਤੇ ਇਹਦੀ ਵੀ ਕਟਾਈ ਥੋੜ੍ਹੀ ਜਿਹੀ ਹੈਵੀ ਕਰਕੇ ਵਿਚਾਲੋਂ ਬੂਟੇ ਨੂੰ ਖੋਲ੍ਹਿਆ ਗਾ। ਬਾਕੀ ਕਾਲਾ ਅੰਮ੍ਰਿਤਸਰੀ ਤੇ ਸਤਲੁਜ ਪਰਪਲ, ਉਹਨਾਂ ਦੀ ਵੀ ਕਟਾਈ ਕੀਤੀ ਗਈ ਆ ਤੇ ਆਪਣਾ ਜਿਹੜਾ ਬਦਾਮ ਦੀ ਵੀ ਕਟਾਈ ਕੀਤੀ ਗਈ ਹੈਗੀ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।